ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ S M Z news. ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਬੀਤੇ ਦਿਨੀ ਵਿਸਾਖੀ ਦਾ ਦਿਹਾੜਾ ਜਿਹੜਾ ਬਖੂਬੀ ਦਿੱਲੀ ਬਾਰਡਰਾਂ ਤੇ ਮਨਾਇਆ ਗਿਆ। ਪੰਜਾਬ ਦੇ ਕਿਸਾਨਾਂ ਦੇ ਬੇਸ਼ੱਕ ਘੱਟ ਉਤਸ਼ਾਹ ਦੇਖਣ ਨੂੰ ਮਿਲਿਆ, ਅਸੀਂ ਕੱਲ੍ਹ ਇਸ ਗੱਲ ਬਾਰੇ ਚਰਚਾ ਵੀ ਕੀਤੀ ਸੀ, ਲੇਕਿਨ ਦਿੱਲੀ ਦੇ ਬਾਰਡਰਾਂ ਤੇ ਕਿਸ ਤਰ੍ਹਾਂ ਦਾ ਉਤਸ਼ਾਹ ਰਿਹਾ, ਕਿਸ ਤਰ੍ਹਾਂ ਦਾ ਮਾਹੌਲ ਰਿਹਾ, ਕੋਈ ਹੁੱਲੜਬਾਜ਼ੀ ਤਾਂ ਨਹੀਂ ਵਾਪਰੀ, ਇਸ ਦੇ ਬਾਰੇ ਅਸੀਂ ਵਿਚਾਰ ਕਰਾਂਗੇ, ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਵਰਿੰਦਰ ਜੀ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਤੁਹਾਡਾ ਬਹੁਤ ਬਹੁਤ ਧੰਨਵਾਦ ਆਰਤੀ ਜੀ।
ਵਰਿੰਦਰ ਜੀ, ਗੱਲਬਾਤ ਸ਼ੁਰੂ ਕਰ ਲੈਂਦੇ ਕਿਸਾਨੀ andolan ਤੋਂ ਜੁੜੇ ਮੁੱਦਿਆਂ ਬਾਰੇ। ਤਾਂ ਜਿਵੇਂ ਕਿ ਬੀਤੇ ਦਿਨ ਕੱਲ੍ਹ ਵਿਸਾਖੀ ਦਾ ਦਿਹਾੜਾ ਦਿੱਲੀ ਦੇ ਬਾਰਡਰਾਂ ਤੇ ਮਨਾਇਆ ਗਿਆ, ਬਖੂਬੀ ਕਈ ਤਰ੍ਹਾਂ ਦੇ ਪ੍ਰੋਗਰਾਮ ਪੇਸ਼ ਕੀਤੇ ਗਏ, ਨਾਟਕ ਵਗੈਰਾ ਵੀ ਖੇਡੇ ਗਏ, ਤਾਂ ਕਿਸ ਤਰੀਕੇ ਦਾ ਉੱਥੇ ਮਾਹੌਲ ਸੀ?
ਦੇਖੋ ਆਰਤੀ ਜੀ, ਕੱਲ੍ਹ ਦਾ ਜਿਹੜਾ ਦਿਹਾੜਾ ਸੀ ਵਿਸਾਖੀ ਦਾ, ਵਿਸਾਖੀ ਤੁਹਾਨੂੰ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਪੰਜਾਬੀਆਂ ਦੇ ਲਈ ਇੱਕ ਮੁੱਖ ਤਿਉਹਾਰਾਂ ਦੇ ਵਿੱਚੋਂ ਇੱਕ ਹੈ।
ਜੀ।
ਤੇ ਕੱਲ੍ਹ ਇੱਕ ਹੋਰ ਤਿਉਹਾਰ ਸੀ ਖਾਲਸਾ ਸਾਜਨਾ ਦਿਹਾੜਾ, ਉਹ ਮਨਾਇਆ ਗਿਆ ਸੀ।
ਜੀ, ਬਿਲਕੁਲ।
ਸੋ ਇਹ ਜਿਹੜੇ ਤਿਉਹਾਰ ਸੀ ਖਾਸ ਤੌਰ ਤੇ jallianwalabagh ਸਾਕੇ ਨੂੰ ਸਮਰਪਿਤ ਸੀ, ਜੋ ਉੱਨੀ ਸੌ ਉੱਨੀ ਦੇ ਵਿੱਚ jallianwalabagh ਦੇ ਵਿੱਚ ਜੋ ਸ਼ਹੀਦ ਹੋਏ ਸੀ ਉਹਨਾਂ ਨੂੰ ਸਮਰਪਿਤ ਸੀ।
ਜੀ,
ਤੇ ਇਸ ਦੇ ਲੈ ਕੇ ਟਿਕਰੀ ਬਾਰਡਰ ਦੇ ਉੱਤੇ ਕਈ ਪ੍ਰੋਗਰਾਮ ਕੀਤੇ ਗਏ। ਉਸ ਤੋਂ ਬਾਅਦ ਗਾਜੀਪੁਰ ਬਾਰਡਰ ਤੇ ਵੀ ਜੋ ਹੈ ਉਹ ਪ੍ਰਭਾਤ ਫੇਰੀ ਕੀਤੀ ਗਈ ਸ਼ਹੀਦਾਂ ਨੂੰ ਮਤਲਬ ਯਾਦ ਕਰਕੇ, jallianwalabagh ਦੇ ਸੀ ਸ਼ਹੀਦਾਂ ਨੂੰ ਯਾਦ ਕਰਕੇ।
ਜੀ
ਤੇ ਇਹਨਾਂ ਬਾਰਡਰਾਂ ਦੇ ਉੱਤੇ ਬੜੇ ਮਤਲਬ ਹੈਗੇ ਪ੍ਰੋਗਰਾਮ ਪੇਸ਼ ਕੀਤੇ ਗਏ, ਸਟੇਜਾਂ ਲਾਈਆਂ ਗਈਆਂ, ਵਿਚਾਰ ਵਟਾਂਦਰੇ ਪੇਸ਼ ਕੀਤੇ ਗਏ, ਗੀਤ ਉੱਥੇ ਪੇਸ਼ ਕੀਤੇ ਗਏ, ਨਾਟਕ ਖੇਡੇ ਗਏ, ਕਬੱਡੀ, ਰੱਸਾਕੱਸੀ ਅਤੇ ਬਾਲੀ ਆਪਣੇ ਵਾਲੀਬਾਲ ਵਗੈਰਾ ਜਿਹੜੇ ਖੇਡਾਂ ਸੀਗੀਆਂ ਉਹ ਉੱਥੇ ਖੇਡੀਆਂ ਗਈਆਂ।
ਜੀ ਜੀ
ਮੈਡੀਕਲ ਕੈਂਪ ਜਿਹੜੇ ਆ ਉਹ ਸੱਤ ਰੋਜ਼ਾ ਜਿਹੜੇ ਆ ਉਹ ਕੈਂਪ ਲਾਏ ਗਏ ਸਦਭਾਵਨਾ ਮਿਸ਼ਨ ਕੈਂਪ ਦੇ ਤਹਿਤ, ਅਤੇ ਹੋਰ ਵੀ ਕਈ ਤਰੀਕੇ ਦੇ ਜਿਹੜੇ ਉੱਥੇ ਜਿਹੜੇ ਪ੍ਰੋਗਰਾਮ ਪੇਸ਼ ਕੀਤੇ ਗਏ। ਮੇਰੇ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਜਿਨ੍ਹਾਂ ਮਰਜ਼ੀ ਹਾਲਾਤਾਂ 'ਚ ਕਿਸਾਨ ਹੋਵੇ, ਕਿਸਾਨ ਕਿਸਾਨਾਂ ਨੇ ਇਹਨਾਂ ਹਾਲਾਤਾਂ ਦੇ ਬਾਵਜੂਦ ਵਿਸਾਖੀ ਦੇ ਤਿਉਹਾਰ ਨੂੰ ਉੱਥੇ ਬੜੇ ਹੀ ਮਤਲਬ ਕਿ ਤਹਿ ਦਿਲੋਂ ਬੜੇ ਹੀ ਚੰਗੇ ਤਰੀਕੇ ਦੇ ਨਾਲ ਉੱਥੇ ਵਿਸਾਖੀ ਦੇ ਤਿਉਹਾਰ ਨੂੰ ਮਨਾਇਆ।
ਜੀ ਜੀ
ਅਤੇ ਇਸ ਦੇ ਨਾਲ ਹੀ ਹਰਿਆਣਾ ਦੇ ਵਿੱਚ ਵੀ ਜਿਹੜੇ ਆ ਉਹ ਪੇ ਪ੍ਰੋਗਰਾਮ ਪੇਸ਼ ਕੀਤੇ ਗਏ ਅਤੇ ਟੋਲ ਪਲਾਜ਼ਾ ਦੇ ਉੱਤੇ ਕਈ ਜਿਹੜੇ ਹੈਗੇ ਆ ਉੱਥੇ ਪ੍ਰੋਗਰਾਮ ਕੀਤੇ ਗਏ ਹਰਿਆਣੇ ਦੇ ਵਿੱਚ ਵੀ।
ਬਿਲਕੁਲ ਜੀ ਬਿਲਕੁਲ
ਅਤੇ ਦਰਸ਼ਨਪਾਲ ਹੋਰਾਂ ਨੇ ਇਹ ਗੱਲ ਆਖੀ ਹੈ ਕਿ ਜਿਹੜਾ ਖੇਤੀ ਜਿਹੜਾ ਹੈਗਾ ਕੰਮ, ਪ੍ਰੋਫੈਸ਼ਨ ਖੇਤੀ ਦਾ, ਇਹ ਘਾਟੇ ਵਾਲਾ ਸੌਦਾ ਹੈ।
ਜੀ ਜੀ।
ਔਰ ਜਿਸ ਤਰੀਕੇ ਦੇ ਨਾਲ ਕਾਰਪੋਰੇਟ ਘਰਾਣੇ ਖੇਤੀ ਉਹਨਾਂ ਦੇ ਸ਼ਹਿ ਦੇ ਉੱਤੇ ਕੇਂਦਰ ਸਰਕਾਰ ਖੇਤੀ ਕਾਨੂੰਨ ਜਿਹੜੀ ਲੈ ਕੇ ਆਈ ਹੈ, ਅਗਰ ਇਹ ਲਾਗੂ ਹੋ ਜਾਂਦੇ ਨੇ ਤੇ ਕਿਸਾਨ ਦਾ ਜਿਹੜਾ ਉਹਦੇ ਲਈ ਜੀਣਾ ਔਖਾ ਹੋ ਜਾਏਗਾ।
ਜੀ।
ਸੋ ਜੇ ਕਹਿੰਦੇ ਆ, ਦਰਸ਼ਨਪਾਲ ਨੇ ਕਿਹਾ ਕਿ ਜੇ ਖੇਤੀ ਬਚਾਉਣਾ ਚਾਹੁੰਦੇ ਹੋ ਤੇ ਅਨਾਜ ਦੇ ਦਾਣੇ ਦੇ ਇੱਕ ਇੱਕ ਦਾਣੇ ਦੀ ਕੀਮਤ ਜਿਹੜੀ ਆ ਉਹ ਅਦਾ ਕਰਨੀ ਪੈਣੀ ਹੈ ਸਰਕਾਰ ਨੂੰ, ਉਹ ਜਿਹੜੀ ਹੈਗੀ ਕੀਮਤ ਉਹ ਕਿਸਾਨ ਨੂੰ ਦੇਣੀ ਪੈਣੀ ਹੈ।
ਕਿਉਂਕਿ ਜਿਸ ਤਰੀਕੇ ਦੇ ਨਾਲ ਦੇਖਿਆ ਜਾਵੇ, ਕਿਸਾਨੀ ਜਿਹੜੀ ਹੈ ਉਹ ਪਹਿਲਾਂ ਹੀ ਘਾਟੇ ਦਾ ਸੌਦਾ ਜਿੱਦਾਂ ਦੱਸ ਰਹੇ ਨੇ। ਉਸ ਤੋਂ ਬਾਅਦ ਤੁਸੀਂ ਦੇਖ ਲਓ ਕਿ ਐਮ ਐਸ ਪੀ ਕੀ ਸਾਰੀਆਂ ਫਸਲਾਂ ਤੇ ਮਿਲਦੀ ਹੈ? ਨਹੀਂ ਮਿਲਦੀ।
ਜੀ
ਕਿਸਾਨ ਇਹੀ ਗੱਲਾਂ ਕਰ ਰਹੇ ਨੇ ਕਿ ਐਮ ਐਸ ਪੀ ਦੀ ਜਿਹੜੀ ਹੈ ਉਹ ਸਾਰੀਆਂ ਫਸਲਾਂ ਤੇ ਦਿੱਤੀ ਜਾਵੇ, ਉਹਦਾ ਕਾਨੂੰਨੀ ਜਿਹੜਾ ਕਾਨੂੰਨੀ ਜਾਮਾ ਪਵਾਇਆ ਜਾਵੇ ਐਮ ਐਸ ਪੀ ਨੂੰ, ਤਾਂ ਕਿ ਕੋਈ ਵੀ ਜਿਹੜਾ ਕਿਸਾਨ ਆ ਉਹ ਵਾਂਝਾ ਨਾ ਰਹਿ ਸਕੇ।
ਜੀ।
ਔਰ ਦੂਸਰੀ ਚੀਜ਼ ਹੈ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਨੇ ਇਹਨਾਂ ਨੂੰ ਰੱਦ ਕੀਤਾ ਜਾਵੇ।
ਬਿਲਕੁਲ।
ਕਿਸਾਨ ਇਹ ਕਹਿ ਰਹੇ ਨੇ, ਦੇਖੋ ਜਿਸ ਤਰੀਕੇ ਦੇ ਨਾਲ ਵਿਸਾਖੀ ਦਾ ਦਿਹਾੜਾ, ਖਾਸ ਖਾਲਸਾ ਸਾਜਨਾ ਦਿਹਾੜਾ ਉੱਥੇ ਮਨਾਇਆ ਗਿਆ, ਇਹ ਤੋਂ ਪਤਾ ਲੱਗਿਆ ਕਿ ਕਿਸਾਨ ਜਿਹੜੇ ਮਰਜ਼ੀ ਹਾਲਾਤਾਂ 'ਚ ਹੋਣ ਤੇ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪੰਜਾਬੀਆਂ ਵੱਲੋਂ ਵੀ।
ਜੀ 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 ਜੀ
ਕਿਸਾਨਾਂ ਦੀ ਆਪਾਂ ਜੇ ਗੱਲ ਕਰੀਏ ਤੇ ਕਿਸਾਨਾਂ ਨੇ ਉੱਥੇ ਜਿਸ ਤਰੀਕੇ ਨਾਲ ਦਿਹਾੜਾ ਮਨਾਇਆ, ਵਾਕਈ ਕਾਬਲੇ ਤਾਰੀਫ ਸੀਗਾ।
ਜੀ
ਹੌਸਲਾ ਬੁਲੰਦ ਹੈ। ਜਿਸ ਤਰੀਕੇ ਦੇ ਨਾਲ ਚਾਰ ਮਹੀਨੇ ਤੋਂ ਵੱਧ ਹੋ ਚੁੱਕੇ ਨੇ, ਦੇਖੋ ਪੰਜ ਮਹੀਨੇ ਹੋਣ ਵਾਲੇ ਨੇ, ਤੇ ਜਿਸ ਤਰੀਕੇ ਦੇ ਨਾਲ ਉੱਥੇ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਕਿਸਾਨ ਬੈਠੇ ਨੇ, ਸੰਘਰਸ਼ ਕਰ ਰਹੇ ਨੇ, ਇੰਨੀ ਤਸ਼ੱਦਦ ਹੋਈ, ਇੰਨਾ ਕੁਝ ਜ਼ੁਲਮ ਕੀਤਾ ਗਿਆ, ਬਾਵਜੂਦ ਇਸ ਦੇ ਕਿਸਾਨ ਜਿਹੜੇ ਨੇ ਉਹ ਵਾਪਸ ਮੁੜਨ ਦੀ ਬਜਾਏ ਆਪਣੇ ਸੰਘਰਸ਼ ਨੂੰ ਹਰ ਰੋਜ਼ ਕਈ ਗੁਣਾ ਕਰ ਰਹੇ ਆ।
ਕਈ ਗੁਣਾ ਕਰ ਰਹੇ, ਬਿਲਕੁਲ।
ਸੋ ਅੱਜ ਵੀ ਜਿਹੜਾ ਹੈਗਾ ਦਿਹਾੜਾ ਮਨਾਇਆ ਜਾਣਾ ਹੈਗਾ, ਅੱਜ ਚੌਦਾਂ ਅਪ੍ਰੈਲ ਹੈਗਾ ਤੇ ਅੱਜ ਚੌਦਾਂ ਅਪ੍ਰੈਲ ਨੂੰ ਵੀ ਕਿਸਾਨ ਉੱਥੇ ਲੱਗੇ ਹੋਏ ਨੇ, ਸੰਵਿਧਾਨ ਬਚਾਓ andolan ਨੂੰ ਲੈ ਕੇ ਹੈ ਨਾ ਇਹ ਦਿਹਾੜਾ ਮਨਾ ਰਹੇ ਨੇ।
ਜੀ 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 ਬਿਲਕੁਲ।
ਤੇ ਇੱਕੀ ਅਪ੍ਰੈਲ ਨੂੰ ਜਿਹਦਾ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਕਿ ਇੱਕੀ ਅਪ੍ਰੈਲ ਨੂੰ ਕਿਸਾਨ, ਬੀਬੀਆਂ ਜਿਹੜੇ ਕਿਰਤੀ ਨੇ ਇਹ ਦਿੱਲੀ ਵੱਲ ਕੂਚ ਕਰਨਗੇ।
ਜੀ ਜੀ
ਸੋ ਇਹ ਸਭ ਜਿਸ ਤਰੀਕੇ ਦੇ ਨਾਲ ਦਿਹਾੜੇ ਮਨਾਏ ਜਾ ਰਹੇ ਨੇ, ਇਹ ਬਹੁਤ ਹੀ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦੇ ਜੋਸ਼ ਜਿਹੜਾ ਹੈਗਾ ਕਿਸਾਨਾਂ ਦੇ ਵਿੱਚ, ਉਹ ਵੀ ਜੋਸ਼ ਕਈ ਗੁਣਾ ਭਰਦਾ ਨਜ਼ਰ ਆ ਰਿਹਾ ਹੈ।
ਜੀ
ਦੂਜੇ ਪਾਸੇ AMRITSAR ਦੇ ਵਿੱਚ ਜਿਸ ਤਰੀਕੇ ਦੇ ਨਾਲ ਇਹ ਜਿਹੜਾ ਵਿਸਾਖੀ ਦਾ ਦਿਹਾੜਾ ਸੀ, jallianwala bagh ਦੇ ਸਾਕੇ ਦੇ ਸ਼ਹੀਦਾਂ ਨੂੰ ਸਮਰਪਿਤ ਸੀ, ਉੱਥੇ ਹੀ ਇੱਕ ਨਾ ਜੀ ਜਿਹੜੇ ਸ਼ਹੀਦ ਹੋਏ ਨੇ jallianwala bagh ਦੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਇੱਕ ਪੰਜਾਬ ਪ੍ਰਦੇਸ਼ ਸੁਤੰਤਰਤਾ ਸੈਨਾਨੀ ਉੱਤਰਾਧਿਕਾਰੀ ਸੰਗਠਨ ਬਣਾਇਆ ਹੋਇਆ ਹੈ।
ਜੀ ਜੀ ਬਿਲਕੁਲ। ਜੀ
ਸੋ ਪਹਿਲਾਂ ਦੋ ਸਾਲ ਪਹਿਲਾਂ ਜੇ ਆਪਾਂ ਗੱਲ ਕਰੀਏ, ਕਿਉਂਕਿ ਪਿਛਲੇ ਸਾਲ ਤੇ ਆਪਾਂ ਸਮਝ ਲਓ ਦੋ ਹਜ਼ਾਰ ਵੀਹ ਦੇ ਵਿੱਚ ਕੋਵਿਡ ਕਰਕੇ ਸਾਰੇ ਅਦਾਰੇ ਬੰਦ ਸੀਗੇ ਕਿ ਕੋਈ ਵੀ ਉੱਥੇ ਮਤਲਬ ਨਹੀਂ ਜਾ ਸਕਿਆ jallianwala bagh ਦੇ ਵਿੱਚ।
ਜੀ ਬਿਲਕੁਲ।
ਕੀ ਕਰਦਾ ਹੈ ਕਿ ਜਿਹੜੇ ਇਹ ਸ਼ਹੀਦਾਂ ਦੇ ਜਿਹੜੇ ਅੱਗੋਂ ਵਾਰਸ ਨੇ ਉਹ ਉੱਥੇ ਜਾ ਕੇ jallianwala bagh ਦੇ ਤੇ ਉੱਥੇ ਫੁੱਲ ਜਿਹੜੇ ਹੈਗੇ ਆ ਉਹ ਅਰਪਿਤ ਕਰਦੇ ਆ, ਫੁੱਲ ਚੜ੍ਹਾਉਂਦੇ ਆ, ਹਾਰ ਚੜ੍ਹਾਉਂਦੇ ਆ, ਉੱਥੇ ਆਪਣਾ ਸ਼ਰਧਾ ਭਾਵਨਾ ਜਿਹੜੀ ਆ ਉਹ ਪ੍ਰਗਟ ਕਰਦੇ ਆ।
ਜੀ ਜੀ ਬਿਲਕੁਲ। ਜੀ
ਦੋ ਸਾਲ ਪਹਿਲਾਂ ਵੀ ਜਦੋਂ ਭਾਰਤ ਦੇ ਉਪ ਰਾਸ਼ਟਰਪਤੀ ਉੱਥੇ ਆਏ ਸੀ ਤੇ ਉਦੋਂ ਵੀ ਸ਼ਹੀਦਾਂ ਨੂੰ ਜਿਹੜੇ ਪਰਿਵਾਰ ਸੀ, ਸ਼ਹੀਦਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਉੱਥੇ ਨਹੀਂ ਜਾਣ ਦਿੱਤਾ ਗਿਆ ਪਿਛਲੀ ਵਾਰੀ ਕੋਵਿਡ ਕਰਕੇ। ਤੇ ਇਸ ਵਾਰੀ ਜਦੋਂ ਵਿਸਾਖੀ ਦਾ ਦਿਨ ਆਇਆ ਤੇ ਇਸ ਕਰਕੇ ਕਿਉਂਕਿ ਨਵੀਨੀਕਰਨ ਵੀ ਹੋ ਰਿਹਾ ਸੀਗਾ, ਉਹਨਾਂ ਨੂੰ ਜਾਣ ਨਹੀਂ ਦਿੱਤਾ।
ਜੀ
ਤੇ ਜਿਹੜਾ ਇਹ ਫਿਰ ਪਰਿਵਾਰ ਵਾਲਿਆਂ ਨੇ, ਉਹ ਸੰਗਠਨ ਵਾਲਿਆਂ ਨੇ ਉੱਥੇ ਰੋਸ ਮੁਜ਼ਾਹਰਾ ਕੀਤਾ ਸਰਕਾਰ ਦੇ ਖਿਲਾਫ, ਸੋ ਆਪਣੀਆਂ ਭਾਵਨਾਵਾਂ ਪ੍ਰਗਟ ਕੀਤੀਆਂ। ਖੈਰ, ਉਹ ਉੱਥੇ ਜੋ ਵੀ ਹਾਲਾਤ ਹੋਏ ਨੇ, ਮਤਲਬ ਕਿ ਦੇਖਿਆ ਜਾਵੇ ਤੇ ਜਿਹੜੇ ਸ਼ਹੀਦ ਹੋਏ ਨੇ ਸਾਡੇ, ਉਹਨਾਂ ਨੇ ਉਹਨਾਂ ਦੀ ਬਦੌਲਤ ਅੱਜ ਸਾਡਾ ਜਿਹੜਾ ਮੁਲਕ ਹੈ ਉਹ ਅਸੀਂ ਆਜ਼ਾਦੀ ਦੇ ਵਿੱਚ ਸਾਹ ਲੈ ਰਹੇ ਹਾਂ। ਤਾਂ ਉਸੇ ਤਰੀਕੇ ਦੇ ਨਾਲ ਅੱਜ ਜਿਹੜੀ ਕਿਸਾਨੀ ਹੈ, ਕਿਸਾਨੀ ਨੂੰ ਦੁਬਾਰਾ ਮਤਲਬ ਗੁਲਾਮੀ ਦੀਆਂ ਜੰਜੀਰਾਂ ਪਵਾਈਆਂ ਜਾ ਰਹੀਆਂ ਨੇ। ਜਿਸ ਤਰੀਕੇ ਦਾ ਆਜ਼ਾਦੀ ਦੇ ਲਈ ਸੰਘਰਸ਼ ਕੀਤਾ ਜਾ ਰਿਹਾ ਸੀ, ਅੱਜ ਸਾਡਾ ਕਿਸਾਨ ਕਿਸਾਨੀ ਨੂੰ ਬਚਾਉਣ ਦੇ ਲਈ ਸੰਘਰਸ਼ ਕੀਤਾ ਕਰ ਰਿਹਾ ਹੈ। ਤੇ ਕਿਸਾਨੀ ਅਗਰ ਗੁਲਾਮ ਹੋ ਜਾਂਦੀ ਹੈ ਤੇ ਕਿਸਾਨੀ ਦੇ ਨਾਲ ਨਾਲ ਸਾਡੇ ਪੈਰਾਂ ਦੇ ਵਿੱਚ ਵੀ ਜੰਜੀਰਾਂ ਪੈ ਜਾਣੀਆਂ, ਆਮ ਗਰੀਬ ਆਦਮੀ ਨੂੰ ਰੋਟੀ ਖਾਣੀ ਔਖੀ ਹੋ ਜਾਣੀ, ਇਸ ਦਾ ਅਸਰ ਹਰ ਚੀਜ਼ ਉੱਤੇ ਪੈਣ ਦੇ ਅਸਾਰ ਨੇ। ਸੋ ਇਹ ਹਾਲਾਤ ਨੇ ਇਸ ਵੇਲੇ, ਤੇ ਇਹਨਾਂ ਹਾਲਾਤਾਂ ਦੇ ਬਾਵਜੂਦ ਵੀ ਚਾਹੇ ਤੁਸੀਂ ਜਿੱਦਾਂ ਜ਼ਿਕਰ ਕੀਤਾ ਕਿ ਪੰਜਾਬ ਦੇ ਵਿੱਚ ਤੇ ਕਿਸਾਨਾਂ ਦੇ ਜੋ ਵਿਸਾਖੀ ਜਿਹੜਾ ਥੋੜ੍ਹਾ ਜਿਹਾ ਇੰਨੀ ਜ਼ਿਆਦਾ ਨਹੀਂ ਉਤਸ਼ਾਹ ਨਾਲ ਮਨਾਈ ਗਈ, ਪਰ ਦਿੱਲੀ ਦੇ ਬਾਰਡਰਾਂ ਦੇ ਉੱਤੇ ਕਿਸਾਨਾਂ ਨੇ ਇਹ ਪੂਰੀ ਕੋਸ਼ਿਸ਼ ਕੀਤੀ ਕਿ ਉੱਥੇ ਹਰ ਤਰੀਕੇ ਨਾਲ ਚੜ੍ਹਦੀ ਕਲਾ 'ਚ ਰਹਿ ਕੇ ਵਿਸਾਖੀ ਜਿਹੜੀ ਆ ਉਹ ਮਨਾਈ ਹੈ।
ਬਾਰਡਰਾਂ ਤੇ ਮਤਲਬ ਕਿਸਾਨਾਂ ਦਾ ਜਿਹੜਾ ਉਤਸ਼ਾਹ ਸੀ ਉਹ ਬਰਕਰਾਰ ਰਿਹਾ।
ਜੀ
ਜੀ ਅਵਿੰਦਰ ਜੀ, ਜਿਵੇਂ ਕਿ ਗੱਲਬਾਤ ਕਿਸਾਨੀ andolan ਜਦੋਂ ਤੋਂ ਸ਼ੁਰੂ ਹੋਇਆ ਉਦੋਂ ਤੋਂ ਹੀ ਕਿਹਾ ਜਾਂਦਾ ਕਿ ਕਿਸਾਨੀ andolan ਦੇ ਆੜ ਵਿੱਚ ਸਿਆਸਤ ਕੀਤੀ ਜਾ ਰਹੀ ਹੈ।
ਜੀ।
ਜਿੰਨੇ ਵੀ ਸਿਆਸੀ ਆਗੂ ਸੀ ਉਹਨਾਂ ਨੇ ਬਿਆਨਬਾਜ਼ੀਆਂ ਵੀ ਕੀਤੀਆਂ, ਚਾਹੇ ਨਵਜੋਤ ਸਿੱਧੂ ਹੋਣ, ਸੁਖਬੀਰ ਬਾਦਲ ਜਾਂ ਕੈਪਟਨ ਅਮਰਿੰਦਰ ਸਿੰਘ ਜਾਂ ਕਹ ਲਓ ਰਵਨੀਤ ਸਿੰਘ ਬਿੱਟੂ। ਅੱਜ ਦੇ ਜੋ ਹਾਲਾਤ ਨੇ, ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਸੁਖਬੀਰ ਬਾਦਲ ਨੇ ਗੱਲ ਆਖੀ ਹੈ ਕਿਸਾਨੀ andolan ਨੂੰ ਦੇਖਦੇ ਹੋਏ ਕਿ ਕੈਪਟਨ ਸਾਹਿਬ ਨੇ ਜਿਹੜੇ ਉਹ ਕੇਂਦਰ ਸਰਕਾਰ ਦੇ ਫੈਸਲਿਆਂ ਦਾ ਬਿਲਕੁਲ ਵੀ ਵਿਰੋਧ ਨਹੀਂ ਕਰ ਰਹੇ।
ਦੇਖੋ, ਗੱਲ ਇਹ ਹੈ ਕਿ ਸਾਡੇ ਮੁਲਕ 'ਚ ਜਿਹੜੀ ਸਿਆਸਤ ਹੈ ਨਾ
ਜੀ,
ਸਾਡੇ ਦੇਸ਼ ਦੇ ਵਿੱਚ ਸਿਆਸਤ ਸੇਵਾ ਦੇ ਲਈ ਨਹੀਂ ਹੁੰਦੀ ਪਾਵਰ ਤੇ ਪੈਸੇ ਦੇ ਲਈ ਕੀਤੀ ਜਾਂਦੀ ਹੈ।
ਜੀ,
ਹਰ ਬੰਦੇ ਨੂੰ ਇੱਕ ਨਸ਼ਾ ਹੀ ਇਹ ਹੈ ਨਾ, ਇਹ ਜਿੰਨੇ ਵੀ ਨਸ਼ੇ ਆ ਸਭ ਤੋਂ ਜਿਹੜਾ ਤਿੱਖਾ ਨਸ਼ਾ, ਘਾਤਕ ਨਸ਼ਾ ਸਿਆਸਤ ਦਾ ਹੈ। ਕੁਰਸੀ ਦਾ ਸਰੂਰ ਇੱਕ ਇਹੋ ਜਿਹਾ, ਮੁੜ ਕੇ ਬੰਦਾ ਵਾਪਸ ਨਹੀਂ ਮੁੜਦਾ ਵੀ ਇਹ ਸਿਆਸਤ ਲਈ ਹਰ ਕੁਛ ਕੋਈ ਕੁਛ ਵੀ ਕਰ ਸਕਦਾ। ਸੋ ਕੱਲ੍ਹ ਵਿਸਾਖੀ ਦੇ ਦਿਹਾੜੇ ਦੇ ਉੱਤੇ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਵਿਸਾਖੀ ਦਾ ਜੋੜ ਮੇਲਾ ਚੱਲ ਰਿਹਾ ਸੀ। ਉੱਥੇ ਬੀਬੀ ਹਰਸਿਮਰਤ ਕੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰੀ ਉੱਥੇ ਵੀ ਨਤਮਸਤਕ ਹੋਣ ਗਏ ਸੀ। ਉੱਥੇ ਪ੍ਰੈਸ ਦੇ ਵਿੱਚ ਪ੍ਰੈਸ ਵਾਲਿਆਂ ਨੂੰ ਉਹਨਾਂ ਨਾਲ ਗੱਲਬਾਤ ਕਰਦਿਆਂ, ਸੰਬੋਧਨ ਕਰਨ ਕਰਦਿਆਂ ਦੱਸਿਆ ਕਿ ਕੈਪਟਨ ਜਿਹੜੇ ਸਾਹਿਬ ਨੇ, ਕੈਪਟਨ ਅਮਰਿੰਦਰ ਸਿੰਘ ਜੀ ਸਾਡੇ ਵਜ਼ੀਰੇ ਆਲਾ ਸੂਬੇ ਦੇ, ਉਹ ਕੇਂਦਰ ਦੇ ਕਿਸੇ ਵੀ ਫੈਸਲੇ ਦਾ ਵਿਰੋਧ ਨਹੀਂ ਕਰ ਰਹੇ। ਪਹਿਲਾਂ ਵੀ ਉਹਨਾਂ ਦਾ ਬਿਆਨ ਆਇਆ ਸੀਗਾ ਸੁਖਬੀਰ ਹੋਰਾਂ ਦਾ ਕਿ ਕੇਂਦਰ ਸਰਕਾਰ ਦੇ ਕੋਲ ਕਈ ਕੇਸ ਚੱਲ ਰਹੇ ਨੇ ਕੈਪਟਨ ਸਾਹਿਬ ਦੇ, ਜਿਨ੍ਹਾਂ ਕਰਕੇ ਕੈਪਟਨ ਸਾਹਿਬ ਮੁਖਾਲਫਤ ਨਹੀਂ ਕਰ ਰਹੇ ਕੇਂਦਰ ਦੇ ਕਿਸੇ ਵੀ ਫੈਸਲਿਆਂ ਦੀ।
ਤੇ ਇਸ ਦੇ ਦੌਰਾਨ ਇੱਕ ਚੀਜ਼ ਇਹ ਵੀ ਵੇਖਣ ਨੂੰ ਮਿਲੀ ਹੈ ਕਿ ਉੱਥੇ ਕਈ ਲੋਕਾਂ ਨੇ ਸੁਖਬੀਰ ਬਾਦਲ ਹੋਰਾਂ ਦੇ ਖਿਲਾਫ ਵੀ ਨਾਅਰੇ ਲਾਏ ਨੇ ਤੇ ਅੱਜ ਵੀ ਪਤਾ ਲੱਗਿਆ ਕਿ ਜਲੰਧਰ ਦੇ ਵਿੱਚ ਵੀ ਕਾਂਗਰਸ ਦੇ ਖਿਲਾਫ ਔਰ ਸੁਖਬੀਰ ਇਹਨਾਂ ਦੇ ਖਿਲਾਫ ਵੀ ਜਿਹੜੀ ਆ ਉਹ ਨਾਅਰੇਬਾਜ਼ੀ ਹੋਈ ਹੈ ਜਲੰਧਰ ਦੇ ਵਿੱਚ ਵੀ।
ਜੀ
ਸੋ ਗੱਲ ਇਹ ਹੈ ਕਿ ਸਿਆਸਤਦਾਨ ਸਾਡੇ ਕੋਈ ਵੀ ਮੌਕਾ ਨਹੀਂ ਜਾਣ ਦੇਣਾ ਚਾਹੁੰਦੇ ਕਿ ਜਿੱਥੇ ਉਹ ਆਪਣੀ ਕੁਰਸੀ ਦੇ ਲਈ, ਪਾਵਰ ਦੇ ਲਈ ਜਿਹੜੀ ਆ ਉਹ ਲਾਹਾ ਨਾ ਲੈਣਾ, ਛੱਡਣਾ ਨਹੀਂ ਚਾਹੁੰਦੇ ਵੀ ਆਪਾਂ ਲਾਹਾ ਲੈ ਲਈਏ।
ਜੀ ਜੀ ਜੀ
ਇਸੇ ਤਰੀਕੇ ਨਾਲ ਹੁਣ ਪੰਜਾਬ ਦੀ ਸਿਆਸਤ ਵੀ ਜਿਹੜੀ ਹੈ ਨਾ ਉਹ ਗਰਮਾ ਰਹੀ ਹੈ, ਕਿਉਂਕਿ ਦੋ ਹਜ਼ਾਰ ਬਾਈ ਦੀਆਂ ਚੋਣਾਂ ਆ ਰਹੀਆਂ ਨੇ।
ਜੀ ਬਿਲਕੁਲ।
ਤੇ ਹੁਣ ਸਿੱਧੂ, ਜੇ ਨਵਜੋਤ ਸਿੰਘ ਸਿੱਧੂ ਹੁਰਾਂ ਦੀ ਗੱਲ ਕਰੀਏ ਤੇ ਉਹਨਾਂ ਦਾ ਵੀ ਤੁਹਾਨੂੰ ਪਤਾ ਹੈ ਵੀ ਬੜਾ ਪੇਚ ਅੜਿਆ ਹੋਇਆ ਸੀਗਾ ਤੇ ਹਰੀਸ਼ ਰਾਵਤ ਉਹਨਾਂ ਨੇ ਵੀ ਵਿੱਚ ਪੈ ਕੇ ਗੱਲ ਕੀਤੀ ਉਹਨਾਂ ਨਾਲ, ਤੇ ਦੋ ਬੈਠਕਾਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨਾਲ ਵੀ ਹੋਈਆਂ, ਗੱਲ ਕਿਤੇ ਸਿਰੇ ਨਹੀਂ ਚੜ੍ਹੀ।
ਜੀ ਬਿਲਕੁਲ। ਜੀ।
ਤੇ ਪਹਿਲਾਂ ਐਂ ਲੱਗਦਾ ਸੀ ਸ਼ਾਇਦ ਸਿੱਧੂ ਹੁਰੀ ਕੈਬਨਿਟ ਦੇ ਵਿੱਚ ਦੁਬਾਰਾ ਇਹਨਾਂ ਦੀ ਐਂਟਰੀ ਹੋ ਸਕਦੀ, ਪਰ ਨਹੀਂ ਹੋਈ।
ਦੁਬਾਰਾ ਆਉਣਗੇ, ਬਿਲਕੁਲ।
ਤੇ ਕਿਤੇ ਨਾ ਕਿਤੇ ਇਹ ਵੀ ਹੈ ਕਿ ਸਿੱਧੂ ਹੋਰੀ ਕਿਤੇ ਚਾਹਵਾਨ ਵੀ ਹੈਗੇ ਕਿ ਪੰਜਾਬ ਦੇ ਜਿਹੜੀ ਕਾਂਗਰਸ ਕਮੇਟੀ ਦੇ ਜਿਹੜੀ ਪੰਜਾਬ ਦੀ ਪ੍ਰਧਾਨਗੀ ਉਹਨਾਂ ਨੂੰ ਮਿਲ ਜੇ।
ਜੀ
ਪਰ ਦੂਜੇ ਪਾਸੇ ਭਗਵੰਤ ਮਾਨ ਹੋਰਾਂ ਨੇ, ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ, ਐਮਪੀ ਨੇ, ਉਹਨਾਂ ਨੇ ਇਹ ਵੀ ਕਿਹਾ ਹੈ ਕਿ ਆਪਣੇ ਜਿਹੜੇ ਹੈਗੇ ਸਿੱਧੂ ਅਗਰ ਆਮ ਆਦਮੀ ਪਾਰਟੀ 'ਚ ਆਉਂਦੇ ਨੇ ਤੇ ਉਹਨਾਂ ਦਾ ਸਵਾਗਤ ਹੈ।
ਜੀ ਜੀ ਜੀ
ਤੇ ਕਿਤੇ ਨਾ ਕਿਤੇ ਇਹ ਵੀ ਅੰਦਾਜ਼ਾ ਲਾਇਆ ਜਾ ਸਕਦਾ ਕਿ ਸ਼ਾਇਦ ਨਵਜੋਤ ਸਿੰਘ ਸਿੱਧੂ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਐਂਟਰ ਤੇ ਨਹੀਂ ਕਰ ਰਹੇ, ਕਿਆਸ ਲਾਏ ਜਾ ਰਹੇ ਨੇ ਹਲੇ।
ਬਿਲਕੁਲ।
ਤੇ ਇਹਦੇ ਵਿੱਚ ਇਹ ਵੀ ਕਿਉਂਕਿ ਕੁਝ ਦਿਨ ਪਹਿਲਾਂ ਇਹ ਵੀ ਜਰਨੈਲ ਸਿੰਘ ਹੋਰਾਂ ਨੇ ਕਿਹਾ ਆਮ ਆਦਮੀ ਪਾਰਟੀ ਦੇ ਕਿ ਜਲਦੀ ਅਸੀਂ ਪੰਜਾਬ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਮੁੱਖ ਮੰਤਰੀ ਦਾ ਚਿਹਰਾ ਜਲਦੀ ਪੇਸ਼ ਕਰਾਂਗੇ।
ਜੀ ਜੀ
ਸੋ ਹਰ ਚੀਜ਼ ਜਿਹੜੀ ਹੈ ਇਸ ਵੇਲੇ ਸਿਆਸਤ ਦੇ ਆਲੇ ਦੁਆਲੇ ਜੋ ਮਤਲਬ ਚੱਲ ਰਹੀ ਹੈ ਦੋ ਹਜ਼ਾਰ ਬਾਈ ਦੀਆਂ ਚੋਣਾਂ ਨੂੰ ਲੈ ਕੇ, ਹਰ ਪਾਰਟੀ ਜਿਹੜੀ ਆ ਉਹ ਇਸ ਚੀਜ਼ ਨੂੰ ਦੇਖ ਰਹੀ ਹੈ ਕਿ ਆਪਾਂ ਇਸ ਚੀਜ਼ ਦਾ ਲਾਭ, ਕਿਉਂਕਿ ਜਿੱਦਾਂ ਜਿਸ ਤਰੀਕੇ ਦੇ ਨਾਲ ਮੁਖਾਲਫਤ ਹੋਈ ਹੈ ਬਹੁਜਨ ਆਪਣੇ ਭਾਰਤੀ ਜਨਤਾ ਪਾਰਟੀ ਦੀ, ਜਿਹੜੀ ਗੱਠਜੋੜ ਸੀ ਅਕਾਲੀ ਸ਼੍ਰੋਮਣੀ ਅਕਾਲੀ ਦਲ ਨਾਲੋਂ ਟੁੱਟ ਗਿਆ ਤੇ ਇਸ ਵੇਲੇ ਕਮਜ਼ੋਰ ਹੈ।
ਜੀ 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 ਜੀ
ਭਾਜਪਾ ਦੀ ਜਿਹੜੀ ਸਥਿਤੀ ਹੈ ਸੂਬੇ ਦੇ ਵਿੱਚ ਬਹੁਤ ਜ਼ਿਆਦਾ ਕਮਜ਼ੋਰ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈ।
ਜੀ
ਤੇ ਸਥਿਤੀ ਜਿਹੜੀ ਹੈਗੀ ਹੈ ਅਕਾਲੀ ਦਲ ਦੀ ਵੀ ਕੋਈ ਚੰਗੀ ਨਹੀਂ ਹੈਗੀ, ਕਿਉਂਕਿ ਦੂਜੇ ਪਾਸੇ ਕਿਉਂਕਿ ਡੈਮੋਕ੍ਰੈਟਿਕ ਸ਼੍ਰੋਮਣੀ ਅਕਾਲੀ ਦਲ ਉਹ ਹੋਂਦ 'ਚ ਆਇਆ, ਉਹਦੀ ਵੀ ਤੁਹਾਨੂੰ ਕੁਝ ਦਿਨ ਪਹਿਲਾਂ ਕਿਹਾ ਸੀਗੇ ਕਿ ਬੈਠਕਾਂ ਹੋਈਆਂ ਸੀਗੀਆਂ ਤੇ ਇੱਕ ਦੂਜੇ ਨਾਲ ਗੱਠਜੋੜ, ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਦੀ ਗੱਲ ਚੱਲ ਰਹੀ ਸੀ।
ਜੀ ਬਿਲਕੁਲ। ਜੀ
ਤਾਂ ਇਸ ਵੇਲੇ ਜੋ ਹਾਲਾਤ ਨੇ, ਸਮੀਕਰਨ ਨਵੇਂ ਬਣ ਰਹੇ ਨੇ, ਨਵੀਆਂ ਨਵੀਆਂ ਗੱਲਾਂ ਬਾਹਰ ਆ ਰਹੀਆਂ ਨੇ, ਨਵੀਆਂ ਨਵੀਆਂ ਚੀਜ਼ਾਂ ਬਾਹਰ ਆ ਰਹੀਆਂ ਨੇ।
ਜੀ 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 ਬਿਲਕੁਲ।
ਪਰ ਅਜੇ ਜਿਹੜੀ ਦੋ ਹਜ਼ਾਰ ਬਾਈ ਦੀ ਆਪਾਂ ਅੰਦਾਜ਼ਾ ਲਾਉਣ ਦੀ ਵੀ ਸਥਿਤੀ ਹੈ ਨਾ, ਉਹ ਬੜੀ ਧੁੰਦਲੀ ਹੈ।
ਜੀ ਜੀ ਜੀ
ਉਹ ਕੀ ਹੋ ਸਕਦਾ ਅਜੇ ਆਪਾਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਨਵੇਂ ਨਵੇਂ ਜਿਵੇਂ ਸਮੀਕਰਨ ਬਣ ਵੀ ਰਹੇ ਨੇ ਤੇ ਟੁੱਟ ਵੀ ਰਹੇ ਨੇ।
ਜੀ ਜੀ ਬਿਲਕੁਲ
ਤੇ ਇਹ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਕਿਸ ਤਰੀਕੇ ਦੀ ਸਰਕਾਰ, ਕੀ ਗੱਠਜੋੜ ਦੀ ਸਰਕਾਰ ਬਣੂਗੀ ਜਾਂ ਕੋਈ ਕੱਲੀ ਸਰਕਾਰ ਬਣੂਗੀ ਜਾਂ ਕੀ ਹਾਲਾਤ ਆਉਣਗੇ।
ਬਿਲਕੁਲ। ਅਵਿੰਦਰ ਜੀ, ਜਿਵੇਂ ਅਸੀਂ ਗੱਲਬਾਤ ਕੀਤੀ ਸੀਗੀ ਕਿ ਸਾਨੂੰ ਆਸਾਰ ਨਜ਼ਰ ਆ ਰਹੇ ਸੀਗੇ, ਜਿਸ ਤਰ੍ਹਾਂ ਕਿ ਨਰਿੰਦਰ ਤੋਮਰ ਨੇ ਵੀ ਚਿੱਠੀ ਘੱਲੀ ਸੀ ਕਿ ਕਿਸਾਨਾਂ ਤੋਂ ਮੁੜ ਗੱਲਬਾਤ ਕਰਨ ਸਰਕਾਰ, ਹਨਾ, ਤੇ ਜਿਹੜੀ ਗਿਆਰ੍ਹਵੇਂ ਗੇੜ ਤੱਕ ਦੀ ਮੀਟਿੰਗ ਹੋ ਚੁੱਕੀ ਸੀ, ਹੁਣ ਕੀ ਲੱਗਦਾ ਹੈ ਜਿਵੇਂ ਤੁਹਾਡੇ ਕਿਸਾਨ ਆਗੂਆਂ ਨਾਲ ਗੱਲਬਾਤ ਵੀ ਹੁੰਦੀ ਹੈ ਤੇ ਅਗਲੀ ਮੀਟਿੰਗ ਜਾਂ ਅਗਲੀ ਬੈਠਕ ਦੀ ਕੋਈ ਆਸਾਰ ਨਜ਼ਰ ਆ ਰਹੇ ਨੇ ਵੀ ਕਦੋਂ ਤੱਕ ਹੋ ਸਕਦੀ ਹੈ?
ਦੇਖੋ, ਨਰਿੰਦਰ ਮੋਦੀ ਹੋਰਾਂ ਨੇ ਤੇ ਗੱਲ ਕੀਤੀ ਸੀ ਕਿ ਭਾਈ ਇੱਕ ਫੋਨ ਕਾਲ ਦੀ ਦੂਰੀ ਹੈ।
ਜੀ।
ਉਹ ਹੁਣ ਗੱਲ ਇਹ ਹੈ ਕਿ ਉਹ ਇੰਨੇ ਮਹੀਨੇ ਹੋਏ ਨੇ, ਉਹਨਾਂ ਦੀ ਜਿਹੜੀ ਬਾਰ੍ਹਵੇਂ ਗੇੜ ਦੀ ਬੈਠਕ ਬਾਰੇ ਨਾ ਕੋਈ ਤਰੀਕ ਦੱਸੀ ਹੈ, ਨਾ ਕੋਈ ਚਿੱਠੀ ਘੱਲੀ ਹੈ, ਨਾ ਕੋਈ ਸੁਨੇਹਾ ਘੱਲਿਆ, ਨਾ ਕੋਈ ਗੱਲਬਾਤ ਕੀਤੀ ਹੈ।
ਜੀ ਜੀ ਬਿਲਕੁਲ ਜੀ ਜੀ ਹਾਂਜੀ ਬਿਲਕੁਲ।
ਉਹ ਗੱਲਾਂ ਹੀ ਹੋ ਰਹੀਆਂ ਨੇ। ਇਹ ਤੇ ਦੇਖੋ ਗੱਲ ਇਹ ਹੈ ਕਿ ਕਿਸਾਨਾਂ ਨੇ ਤੇ ਆਖ ਹੀ ਦਿੱਤਾ ਹੈ ਕਿ ਜੇ ਕੇਂਦਰ ਸਰਕਾਰ ਸਾਨੂੰ ਬੁਲਾਉਂਦੀ ਹੈ ਤੇ ਅਸੀਂ ਗੱਲਬਾਤ ਲਈ ਤਿਆਰ ਹਾਂ, ਪਰ ਸਾਡੀ ਜਿਹੜੀ ਗੱਲ ਉੱਥੋਂ ਹੀ ਸ਼ੁਰੂ ਹੋਊਗੀ ਜਿੱਥੋਂ ਇਹ ਸਾਰੀ ਵਾਰਤਾਲਾਪ ਖਤਮ ਹੋਈ ਸੀ।
ਬੁਲਾਉਂਦੇ ਖਤਮ ਹੋਈ ਸੀ, ਬਿਲਕੁਲ
ਸ਼ੁਰੂਆਤ ਉੱਥੋਂ ਹੀ ਹੋਊਗੀ ਕਿ ਸਾਨੂੰ ਜਿਹੜੇ ਤਿੰਨੇ ਖੇਤੀ ਕਾਨੂੰਨ ਹੈ ਇਹ ਰੱਦ ਚਾਹੀਦੇ ਨੇ।
ਚਾਹੀਦੇ ਨੇ,
ਦੂਜੀ ਗੱਲ ਹੈ ਕਿ ਐਸ ਪੀ ਜਿਹੜੀ ਹੈ ਐਮ ਐਸ ਪੀ ਹੈ, ਮਿਨੀਮਮ ਸਪੋਰਟ ਪ੍ਰਾਈਸ ਜਿਹੜਾ ਹੈ, ਉਹਦੀ ਗਰੰਟੀ ਚਾਹੀਦੀ ਹੈ।
ਗਰੰਟੀ ਚਾਹੀਦੀ ਹੈ, ਬਿਲਕੁਲ
ਠੀਕ, ਉਹ ਸ਼ੁਰੂਆਤ ਉੱਥੋਂ ਹੀ ਹੋਣ ਵੀ ਇਹ ਨਵੇਂ ਸਿਰੇ ਕੋਈ ਗੱਲ ਨਹੀਂ ਹੋਣੀ, ਜਿੱਥੋਂ ਗੱਲ ਖਤਮ ਹੋਈ ਤਾਂ ਉੱਥੋਂ ਹੀ ਸ਼ੁਰੂ ਹੋਣੀ ਚਾਹੀਦੀ ਹੈ।
ਜੀ
ਫਿਲਹਾਲ ਜਿਹੜੀ ਹੈ ਕਿਸੇ ਵੀ ਤਰੀਕੇ ਨਾਲ ਗੱਲ ਨੇੜੇ ਲੱਗਦੀ ਨਜ਼ਰ ਨਹੀਂ ਆ ਰਹੀ।
ਜੀ
ਜਿਹੜੇ ਸਿੰਘ ਨੇ ਉੱਥੇ ਹੀ ਫਸੇ ਹੋਏ ਨੇ ਤੇ ਆਉਣ ਵਾਲਾ ਸਮਾਂ ਹੀ ਦੱਸੂਗਾ ਵੀ ਕਿਸ ਤਰੀਕੇ ਨਾਲ, ਕਿਉਂਕਿ ਕਿਸਾਨਾਂ ਨੇ ਤਾਂ ਕਹਿ ਹੀ ਦਿੱਤਾ ਕਿ ਅਸੀਂ ਤੇ ਅੜੇ ਹੋਏ ਹਾਂ, ਕਿਉਂਕਿ ਚਾਰ ਪੰਜ ਮਹੀਨੇ ਹੋ ਚੱਲੇ ਨੇ ਕਿਸਾਨ ਲੱਗੇ ਹੋਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿਸਾਨਾਂ ਨੇ ਲੱਗੇ ਹੀ ਰਹਿਣਾ ਜਿੰਨੀ ਦੇਰ ਤੱਕ ਇਹ ਕਾਨੂੰਨ ਜਿਹੜੇ ਹੈਗੇ ਆ ਉਹ ਰੱਦ ਨਹੀਂ ਹੁੰਦੇ ਜਾਂ ਫਿਰ ਲੋਕ ਸਭਾ ਦੀਆਂ ਚੋਣਾਂ ਨਹੀਂ ਆਉਂਦੀਆਂ।
ਜੀ ਬਿਲਕੁਲ ਜੀ ਜੀ ਜੀ
ਲੋਕ ਸਭਾ ਦੀਆਂ ਚੋਣਾਂ ਤੱਕ ਤੇ ਦੇਖੋ ਕਈ ਕਿਸਾਨ ਆਗੂ ਕਹਿ ਰਹੇ ਕਿ ਅਸੀਂ ਤੇ ਲੋਕ ਸਭਾ ਦੀਆਂ ਚੋਣਾਂ ਦੋ ਹਜ਼ਾਰ ਚੌਵੀ ਚ ਹੋਣੀਆਂ, ਅਸੀਂ ਤੇ ਪੱਕੇ ਹੀ ਡੇਰੇ ਲਾ ਕੇ ਬੈਠੇ ਹਾਂ ਬਾਰਡਰਾਂ ਦੇ ਉੱਤੇ, ਅਸੀਂ ਨਹੀਂ ਹਿੱਲਣਾ।
ਜੀ ਜੀ ਬਿਲਕੁਲ ਜੀ ਅਵਿੰਦਰ ਜੀ, ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਜਾਣਕਾਰੀਆਂ ਤੁਸੀਂ ਸਾਂਝੀਆਂ ਕੀਤੀਆਂ।
ਜੀ
ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਚਰਚਾ ਦਾ ਵਿਸ਼ਾ ਨੂੰ ਮੈਂ ਵਿਰਾਮ ਦਿੰਦੀ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਆਰਤੀ ਜੀ।
ਬੀਤੇ ਦਿਨੀ ਜਿਸ ਤਰ੍ਹਾਂ ਕਿ ਵਿਸਾਖੀ ਦੇ ਦਿਹਾੜੇ ਤੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਉਤਸ਼ਾਹ ਘੱਟ ਦੇਖਣ ਨੂੰ ਮਿਲਿਆ, ਉੱਥੇ ਹੀ ਦਿੱਲੀ ਦੇ ਬਾਰਡਰਾਂ ਦੇ ਕਿਸਾਨਾਂ ਦੇ ਵਿੱਚ ਉਤਸ਼ਾਹ ਬਰਕਰਾਰ ਰਿਹਾ। ਕਈ ਤਰ੍ਹਾਂ ਦੇ ਪ੍ਰੋਗਰਾਮ ਵੀ ਪੇਸ਼ ਕੀਤੇ ਗਏ, ਉੱਥੇ ਹੀ ਕਿਸਾਨੀ andolan ਨੂੰ ਵੀ ਮਜ਼ਬੂਤੀ ਮਿਲੀ। ਨਾਲ ਨਾਲ ਦੇਖਿਆ ਜਾਵੇ ਤਾਂ ਸਿਆਸਤ ਵੀ ਜਿਹੜੀ ਹੈ ਉਹ ਪੱਖਦੀ ਨਜ਼ਰ ਆ ਰਹੀ ਹੈ ਤੇ ਜਿਹੜੀ ਜਿਹੜੇ ਆਸਾਰ ਨਜ਼ਰ ਆ ਰਹੇ ਸੀ ਬਾਰ੍ਹਵੇਂ ਗੇੜ ਦੀ ਮੀਟਿੰਗ ਦੇ, ਉਸ ਦੀ ਵੀ ਕੋਈ ਵੀ ਰੂਪ ਰੇਖਾ ਨਜ਼ਰ ਨਹੀਂ ਆਈ। ਇਸੇ ਤਰ੍ਹਾਂ ਹੀ ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਹੋਰ ਨਵੇਂ ਮੁੱਦਿਆਂ ਦੇ ਨਾਲ। ਤੁਸੀਂ ਬਣੇ ਰਹੋ S M Z news ਦੇ ਨਾਲ।